ਦਸਵੀਂ ਪੌੜੀ ਦੀ ਦੂਸਰੀ ਪੰਕਤੀ ਹੈ ਜੀ। ਮਹਾਰਾਜ ਕਹਿੰਦੇ ਨੇ ਸੁਣਿਐ ਅਠਸਠ ਕਾ ਇਸ਼ਨਾਨ। ਇੱਥੇ ਕੋਈ ਕੌਮਾ ਨਹੀਂ ਹੈ ਜੀ, ਕਿਉਂਕਿ ਇਕੱਠਾ ਹੈ, ਤੇ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਐ ਅਠਸਠ ਕਾ ਇਸ਼ਨਾਨ। ਅੱਠ ਤੇ ਸੱਠ, ਭਾਵ ਅੱਠ ਹੁੰਦਾ ਜੀ ਨੰਬਰ ਅੱਠ ਤੇ ਸੱਠ ਹੁੰਦਾ ਜੀ ਨੰਬਰ ਸੱਠ। Punjabi ਵਿੱਚ ਅੱਠ ਤੇ ਸੱਠ ਨੂੰ ਜਦੋਂ ਇਕੱਠਾ ਕਰਦੇ ਹਾਂ, ਇਹ ਅਠਾਹਠ ਤੀਰਥ ਬਣ ਜਾਂਦੀ, ਅਠਾਹਠ ਬਣ ਜਾਂਦੇ, ਅੱਠ ਸੱਠ। ਪਹਿਲਾਂ Punjabi ਵਿੱਚ ਇੱਦਾਂ ਹੀ ਬੋਲਦੇ ਹੁੰਦੇ ਸੀਗੇ ਜੀ, ਜਿਵੇਂ ਛੋਟਾ ਨੰਬਰ ਪਹਿਲਾਂ, ਵੱਡਾ ਨੰਬਰ ਬਾਅਦ 'ਚ, ਇਕੱਠਾ ਕਰਕੇ ਅਠਸਠ ਕਾ ਇਸ਼ਨਾਨ ਬਣ ਗਿਆ ਜੀ। ਠੀਕ ਹੈ। ਇਸ਼ਨਾਨ ਕਾ ਦਾ ਮਤਲਬ ਦਾ, ਇਸ਼ਨਾਨ ਜੀ, ਭਾਵ ਜਦੋਂ ਉੱਥੇ ਤੀਰਥਾਂ 'ਤੇ ਜਾ ਕੇ ਜਿਹੜੇ ਲੋਕੀ ਨਹਾਉਂਦੇ ਸੀਗੇ ਨਾ, ਕਹਿੰਦੇ ਸੀ ਅਸੀਂ ਪਵਿੱਤਰ ਹੋ ਗਏ। ਤੀਰਥਾਂ 'ਤੇ ਨਹਾਉਣ ਦਾ ਹਿੰਦੂ ਧਰਮ ਦੇ ਵਿੱਚ ਇਹ ਪ੍ਰਚਲਿਤ ਸੀਗਾ ਜੀ। ਜੀ ਪਹਿਲਾਂ ਵੀ ਤੀਰਥ ਦੀ ਗੱਲ ਆਈ ਸੀਗੀ, ਠੀਕ ਹੈ ਜੀ, ਵੀ ਹਿੰਦੂ ਧਰਮ ਦੇ ਵਿੱਚ ਇਹ ਪ੍ਰਚਲਿਤ ਸੀ ਕਿ ਜੇ ਤੀਰਥਾਂ ਦੇ ਉੱਪਰ ਜਾ ਕੇ ਨਹਾਵੋਗੇ ਜਾਂ ਤੀਰਥਾਂ ਦੇ ਉੱਪਰ ਜਾ ਕੇ ਮਰੋਗੇ ਤੁਸੀਂ, ਤੀਰਥਾਂ ਉੱਪਰ ਜਾ ਕੇ ਨਹਾਉਣ ਦੇ ਨਾਲ ਤੁਹਾਡਾ ਜੀਵਨ ਜਿਹੜਾ ਮੁਕਤ ਹੋ ਜਾਏਗਾ ਜੀ। ਇਹ ਮੰਨਿਆ ਜਾਂਦਾ ਸੀ, ਇਹ ਪ੍ਰਚਲਿਤ ਸੀਗਾ ਜੀ। ਬਾਣੀ ਇਸ ਗੱਲ ਨੂੰ ਨਹੀਂ ਮੰਨਦੀ। ਬਾਣੀ ਪਹਿਲਾਂ ਵੀ ਆਪਾਂ ਕੀਤਾ ਵੀ ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਠੀਕ ਹੈ ਜੀ। ਪਰ ਜੋ ਪ੍ਰਚਲਿਤ ਸੀ, ਫਿਰ ਉਹੀ ਗੱਲ ਆ ਗਈ, Guru Nanak ਦੇਵ ਜੀ ਮਹਾਰਾਜ ਨੇ ਜੋ ਪ੍ਰਚਲਿਤ ਚੀਜ਼ਾਂ ਚੱਲ ਰਹੀਆਂ ਉਹਨਾਂ ਨੂੰ ਲੈ ਕੇ ਉਹਨਾਂ ਦਾ ਇਸ਼ਾਰਾ ਕਰਕੇ ਦੱਸਿਆ, ਜੇ ਪਰਮਾਤਮਾ ਦੇ ਨਾਲ, ਭਾਵ ਸੁਣਿਆ, ਜੇ ਪਰਮਾਤਮਾ ਦੇ ਨਾਲ ਅਸੀਂ ਸੁਰਤ ਜੋੜ ਲੈਂਦੇ ਹਾਂ, ਉਸ ਦੇ ਨਾਲ ਪ੍ਰੀਤ ਪਾ ਲੈਂਦੇ ਹਾਂ, ਉਸ ਦੇ ਨਾਲ ਸਾਨੂੰ ਸੋਝੀ ਮਿਲ ਜੂਗੀ ਸਾਡੇ ਮਨ ਨੂੰ, ਫੇਰ ਕੀ ਹੋਊਗਾ, ਸਾਡਾ ਮਨ ਅਠਾਹਠ ਤੀਰਥਾਂ ਦੇ ਉੱਪਰ ਨਹਾਉਣ ਜਿੰਨਾ ਫਲ ਪੈਦਾ ਕਰ ਲਊ। ਇੰਨਾ ਹੀ ਨਹੀਂ, ਮਿਲੂ ਤਾਂ ਹੋਰ ਵੀ, ਪਰ ਇਸ਼ਾਰਾ ਉਹ ਦਿੱਤਾ ਗਿਆ ਕਿ ਅਠਾਹਠ ਤੀਰਥਾਂ 'ਤੇ ਕਹਿੰਦੇ ਸੀ ਨਹਾ ਕੇ ਮੁਕਤੀ ਮਿਲ ਜਾਂਦੀ ਹੈ। ਇਹ ਮਹਾਰਾਜ ਤੁਹਾਨੂੰ ਇਨਡਾਇਰੈਕਟਲੀ ਕਹਿ ਰਹੇ ਨੇ, ਉਹ ਮੇਰਿਆ ਮਨਾ, ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜ ਲਏਗਾ ਨਾ, ਤਾਂ ਤੈਨੂੰ ਮੁਕਤੀ ਮਿਲ ਜੂ, ਤੈਨੂੰ ਇੰਨਾ ਫਲ ਮਿਲੂ ਵੀ ਤੇਰੇ ਕੋਲੋਂ ਸਾਂਭ ਨਹੀਂ ਹੋਣਾ। ਠੀਕ ਹੈ ਜੀ, ਇਹ ਮਹਾਰਾਜ ਕਹਿੰਦੇ ਸੀ। ਹੁਣ ਆਓ ਦੇਖੋ ਮਾੜੇ ਝਾਤ ਮਾਰਦੇ ਹਾਂ ਕਿ ਅੱਠ ਸੱਠ ਤੀਰਥ ਜਿਹੜੇ ਹਿੰਦੂ ਧਰਮ ਵਿੱਚ ਨੇ ਉਹ ਕਿਹੜੇ ਨੇ। ਥੋੜ੍ਹਾ ਸੰਖੇਪ ਵਿੱਚ ਆਪਾਂ ਧਿਆਨ ਦਿੰਦੇ ਹਾਂ ਜੀ, ਅੱਗੇ ਆਓ।